फिलहाल हिसार रोड पर यहाँ किसान इकट्ठा हुए हैं। ये रिहा हुए किसानों का सम्मान करना चाहते थे, लेकिन पुलिस ने जो है आगे बैरिकेड्स लगा दिए हैं, बड़े बड़े कैंटर जो है वो खड़े किए गए। Lakha Sidhana हमारे साथ है। बैरिकेड्स जो है वो बड़े बड़े लगाए गए हैं, क्या कहेंगे?
ਦੇਖੋ, ਇਹ ਬੈਰੀਕੇਡ ਕੋਈ ਨਵੀਂ ਗੱਲ ਨਹੀਂ ਹੈ। ਇਹ ਬੈਰੀਕੇਡ ਬੀਚ ਵੀ ਲੱਗੇ, ਇਹ ਬੈਰੀਕੇਡ ਸ਼ੰਭੂ ਤੇ ਖਨੌਰੀ ਹਾਲੇ ਵੀ ਲੱਗੇ ਹੋਏ ਆ। ਹਾਈ ਕੋਰਟ ਨੇ ਦਿੱਲੀ ਜਾਣ ਦਾ ਰਸਤਾ ਖੋਲ੍ਹਣ ਦੀ ਗੱਲ ਕਹੀ ਹੈ ਹਰਿਆਣਾ ਸਰਕਾਰ ਨੂੰ, ਪਰ ਅੱਜ ਸਮਾਂ ਪੂਰਾ ਹੋ ਗਿਆ, ਨਹੀਂ ਖੋਲ੍ਹੇ ਗਏ। ਇਹਦੇ ਲਈ ਹਰਿਆਣਾ ਸਰਕਾਰ ਸੁਪਰੀਮ ਕੋਰਟ ਚਲੀ ਗਈ ਹੈ। ਨਵਦੀਪ ਸਿੰਘ ਜਲਬੇੜੇ ਨੂੰ ਥਰਡ ਡਿਗਰੀ ਟੌਰਚਰ ਦੇ ਕੇ ਚੱਡੇ ਪਾੜੇ, ਬਰਫਾਂ ਦੇ ਲਟਾਇਆ, ਕਰੰਟ ਲਾਇਆ, ਪਾਣੀ 'ਚ ਡੁਬੋਇਆ। ਉਹ ਕਿਹੜਾ ਜ਼ੁਲਮ ਆ ਜਿਹੜਾ ਉਹ ਤੇ ਨਹੀਂ ਹੋਇਆ? ਉਸ ਤੋਂ ਬਾਅਦ 3 ਮਹੀਨੇ ਜੇਲ੍ਹ 'ਚ ਬੰਦ ਰੱਖਿਆ ਤੇ ਰਾਤ ਨੂੰ ਜ਼ਮਾਨਤ ਦੇ ਉੱਤੇ ਰਿਹਾ ਕੀਤਾ ਗਿਆ। ਤਾਂ ਉਹਨੂੰ ਅੱਜ ਅੰਬਾਲਾ ਦੀ ਦਾਣਾ ਮੰਡੀ 'ਚ ਸ਼ੰਭੂ ਤੱਕ ਮਾਰਚ ਦੇ ਵਿੱਚ ਲੈ ਕੇ ਜਾਣਾ ਸੀ ਤਾਂ ਕਿ ਉਹਦਾ ਸਨਮਾਨ ਕੀਤਾ ਜਾ ਸਕੇ, ਪਰ ਅੱਜ ਤਾਨਾਸ਼ਾਹੀ ਦੇਖੋ, ਜ਼ੁਲਮ ਧੱਕੇ ਦੇਖੋ, ਧੱਕਾਸ਼ਾਹੀ ਦੇਖੋ ਕਿ ਇੱਥੋਂ ਹਰਿਆਣਾ ਸਰਕਾਰ ਜਿਹੜੀ ਬੀਜੇਪੀ ਸਰਕਾਰ ਹੈ, ਉਹ ਕਹਿੰਦੀ ਵੀ ਅਸੀਂ ਇੱਥੋਂ ਤੁਹਾਨੂੰ ਦਾਣਾ ਮੰਡੀ 'ਚੋਂ ਇਕੱਠੇ ਹੋ ਕੇ ਤੁਰਨ ਵੀ ਨਹੀਂ ਦੇਣਾ। ਇਹ ਤਾਂ ਲੋਕਤੰਤਰ ਕਹਿੰਦੇ ਆ, ਸੰਵਿਧਾਨ ਕਹਿੰਦਾ, ਕਾਨੂੰਨ ਕਹਿੰਦਾ ਵੀ ਇੱਥੇ ਤੁਸੀਂ ਸ਼ਾਂਤਮਈ ਤਰੀਕੇ ਨਾਲ ਆਪਣਾ ਰੋਸ ਮੁਜ਼ਾਹਰਾ ਕਰ ਸਕਦੇ ਹੋ, ਪ੍ਰਦਰਸ਼ਨ ਕਰ ਸਕਦੇ ਹੋ, ਕੋਈ ਮਾਰਚ ਕਰ ਸਕਦੇ ਹੋ। ਉਹਨੂੰ ਵੀ ਰੋਕਿਆ ਜਾ ਰਿਹਾ। ਸੋ ਇਹ ਸਾਨੂੰ ਸਮਝਣ ਦੀ ਲੋੜ ਹੈ ਜਿਹੜੇ ਅਸਲ ਦੇ ਵਿੱਚ ਨਾ ਇਹ ਭਾਰਤ ਇੱਕ ਪੁਲਿਸ ਸਟੇਟ ਵੱਲ ਵਧ ਰਿਹਾ। ਪੁਲਿਸ ਨੂੰ ਇੰਨੀਆਂ ਪਾਵਰਾਂ ਦੇਣੀਆਂ, ਹੁਣ ਤਾਂ ਨਵੇਂ ਕਾਨੂੰਨਾਂ 'ਚ ਇਹਨਾਂ ਨੇ ਬਸਤੀਵਾਦੀ, ਇਹ ਕਹਿੰਦੇ ਬਸਤੀਵਾਦੀ ਕਾਨੂੰਨ, ਅੰਗਰੇਜ਼ਾਂ ਦੇ ਕਾਲੇ ਕਾਨੂੰਨ ਅਸੀਂ ਜਿਹੜੇ ਹੈਗੇ ਆ ਉਹਨੂੰ ਖਤਮ ਕੀਤਾ। ਅਸੀਂ ਲੋਕਾਂ ਨੂੰ ਇਨਸਾਫ ਜਲਦੀ ਮਿਲੂਗਾ, ਲੋਕਾਂ ਨੂੰ ਸੌਖਾ ਹੋ ਜਾਊਗਾ ਇਨਸਾਫ ਮਿਲਣਾ, ਧੱਕਾ ਨਹੀਂ ਹੋਊਗਾ। ਮੈਂ ਕਹਿੰਦਾ ਇਹ ਕਾਨੂੰਨਾਂ ਨੂੰ ਇੰਨਾ ਖਤਰਨਾਕ ਕਰਤਾ ਇਹਨਾਂ ਨੇ, 25 ਤੋਂ 40 ਦਿਨ ਕੋਈ ਬੰਦਾ ਚੱਕ ਕੇ ਪੁਲਿਸ ਬਿਨਾਂ ਕਿਸੇ ਅਦਾਲਤ ਨੂੰ ਇਤਲਾਹ ਦਿੱਤੇ ਤੋਂ ਰੱਖ ਸਕਦੇ ਨੇ, ਜਾਂ ਕੱਲ੍ਹ ਨੂੰ ਕੋਈ ਕਿਸਾਨ ਨੇ, ਮਜ਼ਦੂਰ ਨੇ, ਕੋਈ ਯੂਨੀਵਰਸਿਟੀ ਦੇ ਵਿਦਿਆਰਥੀ ਨੇ, ਕੋਈ ਮੁਲਾਜ਼ਮ ਨੇ, ਕੋਈ ਵੀ ਇੱਥੇ ਵਰਗ ਆ ਕੇ ਆਪਣੇ ਹੱਕਾਂ ਲਈ ਕੋਈ ਧਰਨਾ ਮੁਜ਼ਾਹਰਾ ਕਰੂਗਾ ਤਾਂ ਉਹਦੇ ਉੱਤੇ ਜਿਹੜੇ ਅੱਤਵਾਦੀ ਰੋਕੂ ਐਕਟ ਨੇ, UAPA, NSA ਲੱਗ ਸਕਦੀ ਹੈ। ਉਹਨਾਂ ਕਾਨੂੰਨਾਂ ਵਿੱਚ ਇਹ ਅਮੈਂਡਮੈਂਟ ਕੀਤੀਆਂ ਗਈਆਂ, ਸੋਧਾਂ ਕੀਤੀਆਂ ਗਈਆਂ, ਜਿਹੜੇ ਉਹ ਇੱਕ ਤਰੀਕੇ ਦੇ ਨਾਲ ਕਿਵੇਂ ਇੱਥੇ ਸੰਘਰਸ਼ ਕਰਨ ਵਾਲੇ ਲੋਕਾਂ ਨੂੰ ਦੱਬਣਾ ਤੇ ਕਿਵੇਂ ਜਿਹੜੇ ਕਾਰਪੋਰੇਟ ਨੇ, ਵੱਡੇ ਘਰਾਣੇ ਨੇ, ਉਹਨਾਂ ਰਾਹ ਖੋਲ੍ਹਣਾ ਵੀ ਉਹਨਾਂ ਨੂੰ ਜਿਹੜੀ ਏਅਰਪੋਰਟ ਹੈ, BSNL ਹੈ, ਰੇਲਵੇ ਤੇ ਪਹਿਲੇ ਉਹਦੇ ਹਵਾਲੇ ਕਰਤੀ, ਹੁਣ ਰਹਿੰਦੀ ਸੀ ਜ਼ਮੀਨਾਂ, ਜ਼ਮੀਨਾਂ ਖੋਹ ਕੇ ਉਹਨਾਂ ਨੇ ਕਿਵੇਂ ਹਵਾਲੇ ਕਰਨੀਆਂ ਨੇ। ਇਸ ਲਈ ਉਹ ਜਿਹੜੇ ਕਾਲੇ ਕਾਨੂੰਨ ਇਹ ਲੈ ਕੇ ਆਏ।
फिलहाल जो है पुलिस ये कह रही है कि किसी भी सूरत में आगे नहीं जाने दिया जाएगा। आप लोगों को न्योता दिया पुलिस ने भी, 5 लोग आए और आके बात कर ले, तो लगता है आपको बातचीत से मसला हल होगा या आप जो है यहाँ पर धरना देंगे? आप कब तक रहेंगे?
ਦੇਖੋ, ਅਸੀਂ ਤਾਂ ਬੈਠੇ ਹੀ ਆ, ਜਿੰਨਾ ਚਿਰ ਮਸਲੇ ਦਾ ਹੱਲ ਨਹੀਂ ਹੁੰਦਾ ਅਸੀਂ ਬੈਠੇ ਆ।
आप
ਸਾਡੇ ਕਿਸਾਨ ਆਗੂ ਗਏ ਆ, ਅਗਲੀ ਰਣਨੀਤੀ ਉਹਨਾਂ ਨੇ ਤੈਅ ਕਰਨੀ ਹੈ, ਉਹਨਾਂ ਦਾ ਪ੍ਰੋਗਰਾਮ ਆ, ਅਸੀਂ ਸਹਿਯੋਗ ਦੇ ਤੌਰ ਤੇ ਨਾਲ ਆਏ।
अभी अगर पुलिस नहीं खोलती तो यहाँ कब तक रहेंगे आप लोग?
ਇਹ ਕਿਸਾਨ ਆਗੂ ਚਾਹੇ ਇੱਥੇ ਬਿਠਾ ਦੇਣ, ਇੱਥੇ ਬਹਿ ਜਾਣਗੇ। ਪਹਿਲਾਂ ਵੀ ਤਾਂ ਸ਼ੰਭੂ ਖਨੌਰੀ ਕਈ ਮਹੀਨਿਆਂ ਤੋਂ ਬੈਠੇ ਹੀ ਆ।
तो फिलहाल बातचीत से लगता है कोई हल निकलेगा?
बातचीत से आपको लगता है कोई हल निकल?
ਨਿਕਲਣਾ ਚਾਹੀਦਾ, ਪਰ ਸਰਕਾਰ ਅੜੀ ਹੋਈ ਹੈ। ਸਰਕਾਰ ਕਹਿੰਦੀ ਨਹੀਂ। ਡਿਕਟੇਟਰਸ਼ਿਪ ਜਿਹੜੀ ਹੁੰਦੀ ਹੈ ਨਾ, ਤਾਨਾਸ਼ਾਹ ਹੁੰਦਾ, ਤੇ ਤਾਨਾਸ਼ਾਹ ਆਪਣੇ ਲੋਕਾਂ ਨੂੰ ਐਂ ਕੁਚਲਦਾ। ਸੋ ਉਸ ਰਾਹ ਤੇ ਸਰਕਾਰ ਮੋਦੀ ਦੀ ਤੁਰੀ ਹੋਈ ਹੈ।
बिल्कुल, ये हमारे साथ lakha sidana थे जो बता रहे थे कि पुलिस जो है वो तानाशाही रवैया जो है वो अपना रही है। ये लोग आराम से अंबाला शहर की अनाज मंडी में जाना चाहते थे, तो जेल से रिहा हुए किसानों को सम्मानित करना चाहते थे, लेकिन फिलहाल पुलिस जो है इनको आगे नहीं जाने दे रही और अगर ऐसा रहा तो ये यहाँ पर भी अपना धरना लगा सकते हैं। अंबाला से कमलप्रीत सभरवाल।